ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਜਨਮ ਸਥਾਨ ਧੰਨਾ ਭਗਤ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਕਰਾਂਗੇ ਦਰਸ਼ਨ ਤੇ ਜਾਣਾਂਗੇ ਇੱਥੋਂ ਦੇ ਇਤਿਹਾਸ ਬਾਰੇ। ਧੰਨਾ ਭਗਤ ਜੀ ਦਾ ਜਨਮ ਵੀਹ ਅਪ੍ਰੈਲ ਚੌਦਾਂ ਸੌ ਸੋਲਾਂ ਈਸਵੀ ਨੂੰ ਪਿਤਾ ਰਮੇਸ਼ਰ ਦਾਸ, ਮਾਤਾ ਗੰਗਾ ਬਾਈ ਜੀ ਦੇ ਘਰ ਇੱਕ ਜੱਟ ਘਰਾਣੇ ਵਿੱਚ ਪਿੰਡ ਧੂਆਂ ਕਲਾਂ ਵਿੱਚ ਹੋਇਆ। ਇਹ ਪਿੰਡ ਰਾਸ਼ਟਰੀ ਰਾਜਮਾਰਗ ਜੈਪੁਰ ਤੋਂ ਕੋਟਾ ਹਾਈਵੇ ਤੇ ਪੈਂਦੇ ਕਸਬਾ ਬਰਨੀ ਤੋਂ ਪੰਜ ਛੇ ਕਿਲੋਮੀਟਰ ਸਾਈਡ ਤੇ ਹੈ। ਇਹ ਜ਼ਿਲ੍ਹਾ ਟੋਂਕ ਵਿੱਚ ਪੈਂਦਾ ਹੈ ਤੇ ਇੱਥੋਂ ਟੋਂਕ ਦੀ ਦੂਰੀ ਪੱਚੀ ਕਿਲੋਮੀਟਰ ਅਤੇ ਦੇਵਲੀ ਦੀ ਦੂਰੀ ਲਗਭਗ ਪੈਂਤੀ ਕਿਲੋਮੀਟਰ ਹੈ। ਇਹ ਏਰੀਆ ਰਾਜਸਥਾਨ ਦੀ ਸਭ ਤੋਂ ਲੰਬੀ ਨਦੀ ਬਨਾਸ ਉੱਤੇ ਬਣੇ ਬੀਸਲਪੁਰ ਬੰਨ੍ਹ ਤੋਂ ਨਿਕਲਦੀਆਂ ਨਹਿਰਾਂ ਨਾਲ ਸਿੰਜਿਆ ਜਾਂਦਾ ਹੈ। ਇੱਥੇ ਧੰਨਾ ਭਗਤ ਜੀ ਦਾ ਖੂਹ ਵੀ ਲੱਗਿਆ ਹੋਇਆ ਹੈ। ਧੰਨਾ ਭਗਤ ਜੀ ਨੂੰ ਧੰਨਾ ਜੱਟ ਕਹਿ ਕੇ ਵੀ ਬੁਲਾਇਆ ਜਾਂਦਾ ਹੈ। ਧੰਨਾ ਭਗਤ ਜੀ ਨੇ ਪਸ਼ੂ ਰੱਖੇ ਹੁੰਦੇ ਸਨ। ਇਹ ਆਸੇ-ਪਾਸੇ ਭਗਤ ਜੀ ਦੇ ਖੇਤ ਹਨ ਤੇ ਇੱਥੇ ਹੀ ਉਹਨਾਂ ਮੱਝਾਂ ਚਾਰੀਆਂ, ਇੱਥੇ ਹੀ ਉਹਨਾਂ ਖੇਤੀ ਕੀਤੀ ਤੇ ਇੱਥੇ ਹੀ ਉਹਨਾਂ ਨੇ ਭਗਤੀ ਕੀਤੀ ਸੀ। ਇਹ ਜਿਹੜਾ ਵੀਡੀਓ ਦੇ ਵਿੱਚ ਆਪਾਂ ਖੂਹ ਦੇਖ ਰਹੇ ਹਾਂ, ਇਹ ਧੰਨਾ ਭਗਤ ਜੀ ਦਾ ਉਸੇ ਸਮੇਂ ਦਾ ਖੂਹ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ ਤੇ ਚਾਰ ਗੁਰਸਿੱਖ ਹਨ ਜਿਨ੍ਹਾਂ ਦੀ ਬਾਣੀ ਦਰਜ ਹੈ। ਪੰਦਰਾਂ ਭਗਤਾਂ ਵਿੱਚੋਂ ਇੱਕ ਨਾਮ ਧੰਨਾ ਭਗਤ ਜੀ ਦਾ ਹੈ। ਉਹਨਾਂ ਦੀ ਸਾਦੀ ਬਾਣੀ ਸੀ ਤੇ ਆਮ ਜਨਜੀਵਨ ਵਿੱਚ ਜੋ ਉਹਨਾਂ ਦੀਆਂ ਲੋੜਾਂ ਸੀ, ਉਹ ਵੀ ਉਹਨਾਂ ਨੇ ਬਾਣੀ ਵਿੱਚ ਦੱਸੀਆਂ ਸਨ। ਧੰਨਾ ਭਗਤ ਜੀ ਦਾ ਜਦੋਂ ਵੀ ਨਾਮ ਲਿਆ ਜਾਂਦਾ ਹੈ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਪੱਥਰਾਂ ਦੇ ਵਿੱਚੋਂ ਰੱਬ ਪਾ ਲਿਆ ਸੀ। ਕਹਿੰਦੇ ਜਦੋਂ ਬ੍ਰਾਹਮਣ ਘਰੇ ਪੂਜਾ ਕਰਨ ਲਈ ਆਉਂਦਾ ਹੁੰਦਾ ਸੀ ਤਾਂ ਧੰਨਾ ਭਗਤ ਜੀ ਉਹਨਾਂ ਨੂੰ ਦੇਖਦੇ ਹੁੰਦੇ ਸੀ। ਇਹ ਭਗਤੀ ਕਰਨ ਆਉਂਦਾ ਤੇ ਭਗਤ ਧੰਨਾ ਜੀ ਕਹਿੰਦੇ ਕਿ ਮੈਂ ਵੀ ਇਵੇਂ ਭਗਤੀ ਕਰਕੇ ਰੱਬ ਪਾਉਣਾ ਹੈ। ਤਾਂ ਬ੍ਰਾਹਮਣ ਨੂੰ ਭਗਤ ਧੰਨਾ ਜੀ ਕਹਿੰਦੇ ਕਿ ਮੈਨੂੰ ਵੀ ਕੁਝ ਦਿਓ। ਕਈ ਵਾਰ ਧੰਨਾ ਭਗਤ ਜੀ ਨੇ ਬ੍ਰਾਹਮਣ ਜੀ ਨੂੰ ਕਿਹਾ, ਪਰ ਉਹਨਾਂ ਗੱਲ ਨਾ ਸੁਣੀ। ਤਾਂ ਵਾਰ-ਵਾਰ ਕਹਿਣ ਤੇ ਉਹਨਾਂ ਨੇ ਕਿਹਾ ਕਿ ਇਹ ਜਿੱਦ ਕਰਦਾ ਹੈ ਤੇ ਇੱਕ ਪੱਥਰ ਫੜਾ ਦਿੱਤਾ। ਜਦੋਂ ਪੱਥਰ ਫੜਾ ਦਿੱਤਾ ਤਾਂ ਧੰਨਾ ਭਗਤ ਜੀ ਪੂਜਾ ਕਰਨ ਲੱਗੇ ਤੇ ਪੱਥਰ ਅੱਗੇ ਰੋਟੀ ਰੱਖਣੀ ਤੇ ਉਹ ਰੋਟੀ ਕਿਵੇਂ ਛਕਣ। ਜਦੋਂ ਪੱਥਰ ਫੜਾ ਦਿੱਤਾ ਤਾਂ ਧੰਨਾ ਭਗਤ ਜੀ ਨੇ ਪੂਜਾ ਕਰਨ ਲੱਗੇ ਤੇ ਪੱਥਰ ਦੇ ਅੱਗੇ ਰੋਟੀ ਰੱਖਣੀ। ਹੁਣ ਪੱਥਰ ਰੋਟੀ ਕਿਵੇਂ ਛਕੇ? ਤਾਂ ਸਮਾਂ ਬੀਤਦਾ ਗਿਆ, ਉਹ ਆਪ ਵੀ ਭੁੱਖੇ ਪਿਆਸੇ ਰਹਿਣ ਲੱਗ ਪਏ। ਇੱਕ ਦਿਨ ਗੁੱਸੇ ਵਿੱਚ ਉਹਨਾਂ ਜਿਹੜਾ ਭੋਜਨ ਮੂਰਤੀ ਅੱਗੇ ਰੱਖਿਆ ਸੀ, ਉਹ ਸਾਰਾ ਚੁੱਕ ਕੇ ਉਹਨਾਂ ਇੱਕ ਤਲਾਬ ਵਿੱਚ ਸੁੱਟ ਦਿੱਤਾ। ਉਹ ਬਹੁਤ ਪਰੇਸ਼ਾਨ ਹੋ ਗਏ ਸਨ ਤੇ ਪਿੰਜਰ ਬਣ ਚੁੱਕੇ ਸਨ। ਜਦੋਂ ਇਹ ਗੱਲ ਪੰਡਤ ਜੀ ਨੂੰ ਪਤਾ ਲੱਗੀ ਕਿ ਇਹ ਬੰਦਾ ਇੰਨੀ ਭਗਤੀ ਕਰਨ ਵਾਲਾ ਸੀ, ਤਾਂ ਉਹਨਾਂ ਧੰਨੇ ਭਗਤ ਜੀ ਨੂੰ ਕਿਹਾ ਕਿ ਤੇਰੇ ਅੱਗੇ ਪ੍ਰਣਾਮ। ਉਹਨਾਂ ਸਮਝਾਇਆ ਕਿ ਤੂੰ ਵਾਕਿਆ ਹੀ ਭਗਤ ਹੈ। ਤਾਂ ਉਹਨਾਂ ਨੂੰ ਅਧਿਆਤਮਕ ਗਿਆਨ ਪ੍ਰਾਪਤ ਹੋ ਗਿਆ ਸੀ। ਭਗਤ ਧੰਨਾ ਜੀ ਨੂੰ ਉਸ ਤੋਂ ਬਾਅਦ ਜਦੋਂ ਰੱਬ ਪ੍ਰਗਟ ਹੋਇਆ ਤਾਂ ਉਹਨਾਂ ਅਰਦਾਸ ਕੀਤੀ ਤੇ ਕੁਝ ਚੀਜ਼ਾਂ ਮੰਗੀਆਂ ਕਿ ਮੈਨੂੰ ਦਾਲ ਚਾਹੀਦੀ, ਘਿਓ ਚਾਹੀਦਾ, ਚੰਗਾ ਰਾਸ਼ਨ, ਚੰਗੀ ਅਰਬੀ ਘੋੜੀ ਹੋਵੇ, ਚੰਗੀ ਘਰ ਵਾਲੀ ਹੋਵੇ, ਚੰਗੀ ਜ਼ਮੀਨ ਹੋਵੇ, ਜਿਨ੍ਹਾਂ ਚੀਜ਼ਾਂ ਦੀ ਆਮ ਬੰਦੇ ਨੂੰ ਜ਼ਰੂਰਤ ਹੁੰਦੀ ਹੈ। ਉਹ ਸਾਰੀ ਉਮਰ ਖੇਤੀ ਕਰਦੇ ਰਹੇ, ਮੱਝਾਂ ਚਾਰਦੇ ਰਹੇ ਤੇ ਉਸ ਸਮੇਂ ਫਸਲ ਵੀ ਬਹੁਤ ਹੁੰਦੀ ਸੀ। ਇਹ ਮੌਜੂਦਾ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੁਣ ਇੱਥੇ ਸੁਸ਼ੋਭਿਤ ਹੈ। ਸੰਗਤਾਂ ਦੇ ਰਹਿਣ ਲਈ ਸਰਾਂ ਦਾ ਪ੍ਰਬੰਧ ਹੈ। ਧੰਨਾ ਭਗਤ ਜੀ ਦੇ ਖੇਤਾਂ ਵਿੱਚ ਅੱਜ ਵੀ ਖੇਤੀ ਹੁੰਦੀ ਹੈ ਤੇ ਲਗਭਗ ਤੀਹ ਚਾਲੀ ਪਸ਼ੂ ਹਨ। ਰਾਜਸਥਾਨ ਸਰਕਾਰ ਦੇ ਵੱਲੋਂ ਇੱਥੇ ਅਜਾਇਬ ਘਰ ਵੀ ਬਣਾਇਆ ਗਿਆ ਹੈ, ਜਿੱਥੇ ਤੁਸੀਂ ਧੰਨਾ ਭਗਤ ਜੀ ਦੇ ਜੀਵਨ ਸੰਬੰਧਿਤ ਚੀਜ਼ਾਂ ਨੂੰ ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਸਾਹਮਣੇ ਧੰਨਾ ਭਗਤ ਜੀ ਦੀ ਯਾਦ ਵਿੱਚ ਮੰਦਿਰ ਵੀ ਬਣਿਆ ਹੋਇਆ ਹੈ। ਹਜੂਰ ਸਾਹਿਬ ਨੂੰ ਜਾਂਦੀਆਂ ਸੰਗਤਾਂ ਅਕਸਰ ਇੱਥੇ ਮੱਥਾ ਟੇਕ ਕੇ ਜਾਂਦੀਆਂ ਹਨ। ਜੇਕਰ ਦੋਸਤੋ ਕਦੇ ਇੱਧਰ ਸਬੱਬ ਬਣੇ ਤਾਂ ਲੰਘਦੇ ਟੱਪਦੇ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਿਓ। ਹਰੇ ਭਰੇ ਰੁੱਖ ਤੇ ਸ਼ਾਂਤ ਮਾਹੌਲ ਮਨ ਮੋਹ ਲੈਂਦੇ ਹਨ। ਇਹ ਸਾਡੀ ਟੀਮ ਦੇ ਵੱਲੋਂ ਕੋਸ਼ਿਸ਼ ਸੀ ਧੰਨਾ ਭਗਤ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਤੇ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਮੁਹੱਈਆ ਕਰਾਉਣ ਦੀ। ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਇਸ ਸਥਾਨ ਬਾਰੇ ਜਾਣ ਸਕਣ ਤੇ ਦਰਸ਼ਨ ਕਰ ਸਕਣ।